ਕੀ ਬਿਕਰਮ ਸਿੰਘ ਮਜੀਠੀਆ ਇੱਕ ਵਾਰ ਫਿਰ ਚੁਣਾਵੀ ਮੈਦਾਨ 'ਚ ਉਤਰਨ ਵਾਲੇ ਨੇ? ਲੰਬੇ ਅਰਸੇ ਤੋਂ ਬਾਅਦ ਕੀ ਉਹਨਾਂ ਦੀ ਚੋਣਾਂ ਦੇ ਵਿੱਚ ਫਿਰ ਐਂਟਰੀ ਹੋਣ ਵਾਲੀ ਹੈ? ਕੀ ਬਿਕਰਮ ਮਜੀਠੀਆ ਕਿਸੇ ਇੱਕ ਹਲਕੇ ਤੋਂ ਜ਼ਿਮਨੀ ਚੋਣ ਲੜ ਸਕਦੇ ਹੈ? ਪੰਜਾਬ 'ਚ ਹੋਣ ਵਾਲੀਆਂ ਚਾਰ ਜ਼ਿਮਨੀ ਚੋਣਾਂ 'ਚੋਂ ਇੱਕ ਹਲਕੇ, ਜਾਣੀ ਕਿ ਤਿੰਨ ਹਲਕੇ ਨੇ, ਤਿੰਨਾਂ ਦੇ ਵਿੱਚੋਂ ਕਿੱਥੇ ਚੋਣ ਲੜ ਸਕਦੇ ਆ, ਇਹਦੇ ਬਾਰੇ ਗੱਲ ਕਰਾਂਗੇ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਇੰਨੀ ਦਿਨੀ ਆਪਣੇ ਵਕਾਰ ਦੀ ਲੜਾਈ ਲੜ ਰਿਹਾ ਹੈ। ਆਪਣੇ ਵਕਾਰ ਦੀ ਐਸੀ ਲੜਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਲਝਿਆ ਹੋਇਆ ਹੈ ਕਿ ਉਹ ਵੱਖ-ਵੱਖ ਧੜਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ। ਸ਼੍ਰੋਮਣੀ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਉਹ ਆਪਣੇ ਜਿਹੜਾ ਖੁੱਸੇ ਵਕਾਰ ਨੂੰ ਦੁਬਾਰਾ ਹਾਸਲ ਕਰ ਸਕੇ, ਆਪਣੀ ਸਿਆਸੀ ਜ਼ਮੀਨ ਨੂੰ ਦੁਬਾਰਾ ਪੱਧਰਾ ਕਰ ਸਕੇ, ਜਿਹੜੀ ਕਿ ਉੱਧੜ ਖਾਧੜ ਹੋ ਗਈ ਹੈ, ਜਿਹਦੇ ਵਿੱਚ ਟੋਏ ਟਿੱਪੇ ਜ਼ਿਆਦਾ ਪੈ ਗਏ ਆ, ਉਹਨੂੰ ਦੁਬਾਰਾ ਪੱਧਰ ਕਰ ਸਕੇ। ਮਾਮਲਾ ਇਹ ਹੈ ਕਿ ਪੰਜਾਬ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਹੋਣੀਆਂ ਨੇ, ਚਾਰ ਜਿਹੜੀਆਂ ਨੇ, ਜਿਹੜੀਆਂ ਚਾਰੇ ਦਿਲਚਸਪ ਨੇ। ਪਹਿਲੀ ਗਿੱਦੜਬਾਹੇ ਵਾਲੀ, ਦੂਜੀ ਡੇਰਾ ਬਾਬਾ ਨਾਨਕ, ਤੀਜੀ ਬਰਨਾਲਾ ਤੇ ਚੌਥੀ ਚੱਬੇਵਾਲ ਵਾਲੀ। ਚੱਬੇਵਾਲ ਵਾਲੀ ਤੇ ਬਿਕਰਮ ਮਜੀਠੀਆ ਇਸ ਕਰਕੇ ਨਹੀਂ ਲੜ ਸਕਦੇ ਕਿਉਂਕਿ ਉਹ ਅਨੁਸੂਚਿਤ ਜਾਤੀਆਂ ਲਈ ਰਾਖਵੀਂ ਸੀਟ ਹੈ। ਗੱਲ ਇਹ ਹੈ ਕਿ ਹੁਣ ਬਿਕਰਮ ਮਜੀਠੀਆ ਕਿੱਥੋਂ ਲੜ ਸਕਦੇ ਆ ਤੇ ਇਹਦੇ ਸੰਕੇਤ ਕਿੱਥੋਂ ਆਉਂਦੇ ਆ, ਸਵਾਲ ਇਹ ਖੜਾ ਹੋ ਜਾਂਦਾ ਹੈ। ਹੈਗੇ ਸੰਕੇਤ ਜਿਹੜੇ ਆ ਬੜੇ ਟੇਢੇ ਆ। ਚਰਚਾ ਇਹ ਹੈ ਕਿ ਬਿਕਰਮ ਮਜੀਠੀਆ ਡੇਰਾ ਬਾਬਾ ਨਾਨਕ ਤੋਂ ਚੋਣ ਲੜਾਈ ਜਾ ਸਕਦੀ ਹੈ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਅਜਿਹਾ ਮਨ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਜਾਂ ਫਿਰ ਘੱਟੋ ਘੱਟ ਸ਼੍ਰੋਮਣੀ ਅਕਾਲੀ ਦਲ ਇਹ ਜ਼ਰੂਰ ਚਾਹੁੰਦਾ ਕਿ ਬਿਕਰਮ ਮਜੀਠੀਆ ਡੇਰਾ ਬਾਬਾ ਨਾਨਕ ਦੀ ਜ਼ਿਮਨੀ ਚੋਣ ਦੀ ਕਮਾਨ ਨੂੰ ਆਪਣੇ ਹੱਥ 'ਚ ਰੱਖਣ, ਜੇ ਉਹਨਾਂ ਨੇ ਚੋਣ ਨਹੀਂ ਲੜਨੀ। ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ 'ਚ ਤਾਂ ਸਾਫ਼ ਹੀ ਵੰਡਿਆ ਹੋਇਆ ਆ, ਇੱਕ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਤੇ ਦੂਜਾ ਬਾਗੀਆਂ ਦੀ ਅਗਵਾਈ ਵਾਲਾ, ਜਿਹਦੀ ਅਗਵਾਈ ਹੁਣ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਆ ਉਹ ਅਧਿਕਾਰਤ ਤੌਰ ਤੇ ਕਰ ਰਹੇ ਆ। ਸਿਆਸੀ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਇਹ ਚੀਜ਼ ਸਮਝੀ ਜਾਂਦੀ ਹੈ ਕਿ ਜੇ ਤੁਹਾਨੂੰ ਵੋਟਾਂ ਪੈਂਦੀਆਂ ਨੇ ਤਾਂ ਤੁਸੀਂ ਸਿਆਸੀ ਤੌਰ ਤੇ ਮਜ਼ਬੂਤ ਹੋ। ਤੁਹਾਡਾ ਧਰਾਤਲ ਤੇ ਜਥੇਬੰਦਕ ਕਿੱਡਾ ਕੰਮ ਹੈ ਕੋਈ ਮਾਇਨੇ ਨਹੀਂ ਰੱਖਦਾ। ਤੁਹਾਡੀ ਜਥੇਬੰਦੀਆਂ, ਤੁਹਾਡੇ ਨਾਲ ਲੱਗਦੀਆਂ ਜਥੇਬੰਦੀਆਂ ਕਿੰਨੀਆਂ ਤਕੜੀਆਂ ਨੇ, ਇਹਦਾ ਕੋਈ ਮਤਲਬ ਨਹੀਂ ਰੱਖਦਾ। ਤੁਹਾਨੂੰ ਵੋਟਾਂ ਕਿੰਨੀਆਂ ਪੈਂਦੀਆਂ ਨੇ, ਤੁਹਾਡੀ ਪੇਟੀ ਚੋਂ ਕਿੰਨੀਆਂ ਵੋਟਾਂ ਨਿਕਲਦੀਆਂ ਨੇ, ਤੁਸੀਂ ਇਸ ਤੌਰ ਦੇ ਉੱਤੇ ਸਿਆਸੀ ਮੰਜ਼ਰ ਦੇ ਵਿੱਚ ਦੇਖੇ ਜਾਂਦੇ ਹੋ। ਤੁਹਾਡੀ ਪਹਿਚਾਣ, ਤੁਹਾਡੀ ਤਾਕਤ ਇਸ ਰੂਪ ਦੇ ਵਿੱਚ ਜਿਹੜੀ ਹੈ ਉਹ ਪਰਖੀ ਜਾਂਦੀ ਹੈ। ਤੁਸੀਂ ਕਿੰਨੇ ਧਰਨੇ ਦੇ ਲਏ, ਕਿੰਨੇ ਮੁਜ਼ਾਹਰੇ ਕਰ ਲਏ, ਕਿੰਨੀਆਂ ਲੜਾਈਆਂ ਲੜ ਲਈਆਂ, ਇਹ ਕੋਈ ਮਤਲਬ ਨਹੀਂ ਰੱਖਦਾ। ਤੁਹਾਨੂੰ ਤੁਹਾਡੀ ਪੇਟੀ 'ਚੋਂ ਵੋਟਾਂ ਕਿੰਨੀਆਂ। ਇਸ ਕਰਕੇ ਅਕਾਲੀ ਦਲ ਵੀ ਇਹ ਚਾਹੁੰਦਾ ਹੈ ਕਿ ਬੇਸ਼ੱਕ ਉਹਨਾਂ ਦਾ ਕਾਡਰ ਵੰਡਿਆ ਹੀ ਸਹੀ ਹੈ, ਪਰ ਹੈਗਾ ਤਾਂ ਹੈਗਾ, ਜਥੇਬੰਦੀ ਉਹਨਾਂ ਦੀ ਹੈਗੀ ਤਾਂ ਹੈਗੀ ਹੈ, ਕਿ ਅਸੀਂ ਵੋਟਾਂ ਦੇ ਵਿੱਚ ਦਿਖਾਈਏ ਕਿ ਅਸੀਂ ਕੁਝ ਕਰ ਸਕਦੇ ਹਾਂ। ਇਸ ਕਰਕੇ ਦੋ ਸੀਟਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਬਹੁਤ ਅਹਿਮ ਮੰਨ ਰਿਹਾ ਆ। ਗਿੱਦੜਬਾਹਾ ਗਿੱਦੜਬਾਹੇ ਤੋਂ ਚਰਚਾ ਸੀਗੀ ਸੁਖਬੀਰ ਤੇ ਬਾਦਲ ਦੀ, ਹਾਲਾਂਕਿ ਉੱਤੇ ਬਹੁਤੀ ਉਸ ਖਬਰ ਨੇ ਡਿਵੈਲਪਮੈਂਟ ਨਹੀਂ ਲਈ, ਉਹਦੇ ਵਿੱਚ ਹੋਰ ਜਾਣਕਾਰੀਆਂ ਨਿਕਲ ਕੇ ਆਉਣੀਆਂ ਬੰਦ ਹੋ ਗਈਆਂ ਇੱਕ ਸਮੇਂ ਤੋਂ ਬਾਅਦ। ਫਿਰ ਚਰਚਾ ਇਹ ਵੀ ਆ ਰਹੀ ਹੈ, ਗਿੱਦੜਬਾਹੇ ਦੇ ਸੂਤਰ ਦੱਸਦੇ ਆ ਕਿ ਡਿੰਪੀ ਢਿੱਲੋਂ ਹੋਰਾਂ ਨੇ ਕੰਮ ਬਹੁਤ ਖਿੱਚ ਲਿਆ, ਬਹੁਤ ਇਨ ਸੈਂਸ ਇਹ ਨਹੀਂ ਕਿ ਵੀ ਉਹ ਜਿੱਤ ਨਾਲ ਵੱਧ ਗਏ, ਯਾਨੀ ਕਿ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰਤਾ ਤੇ ਉਹਨਾਂ ਨੇ ਉਸ ਨੂੰ ਤੇਜ਼ੀ ਦੇ ਨਾਲ ਸ਼ੁਰੂ ਕਰਤਾ ਕਿ ਪਤਾ ਹੀ ਹੈ ਕਿ ਬਾਈ ਇਲੈਕਸ਼ਨ ਹੋਣੀ ਹੈ, ਅੱਜ ਹੋਣੀ ਹੈ, ਕੱਲ੍ਹ ਹੋਣੀ ਹੈ। ਬਾਈ ਇਲੈਕਸ਼ਨ ਡਿੰਪੀ ਢਿੱਲੋਂ ਹੁਣਾਂ ਨੇ ਤਿਆਰੀ ਕਰਤੀ। ਜਿਹੜੀ ਬਿਕਰਮ ਮਜੀਠੀਆ ਵਾਲੀ ਗੱਲ ਆ, ਉਹ ਇਸ ਗੱਲ ਤੋਂ ਨਿਕਲ ਕੇ ਆਉਂਦੀ ਹੈ, ਪੰਜਾਬ ਦੇ ਸੀਨੀਅਰ ਪੱਤਰਕਾਰ ਨੇ ਤੇ ਪੰਜਾਬ ਟੈਲੀਵਿਜ਼ਨ ਦੇ ਵੱਡੇ ਹੋਸਟ ਨੇ ਹਰਜਿੰਦਰ ਸਿੰਘ ਰੰਧਾਵਾ। ਰੰਧਾਵਾ ਹੋਰਾਂ ਨੇ ਇਹ ਸੰਕੇਤ ਦਿੱਤੇ ਨੇ ਕਿ ਮਜੀਠੀਆ ਹੋਰਾਂ ਨੂੰ ਡੇਰਾ ਬਾਬਾ ਨਾਨਕ ਵਾਲੀ ਚੋਣ ਲੜਾਈ ਜਾ ਸਕਦੀ ਹੈ ਜਾਂ ਫਿਰ ਅਕਾਲੀ ਦਲ ਇਹਦੇ ਬਾਰੇ ਸੋਚਦਾ ਹੈ। ਤੇ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਅਕਾਲੀ ਦਲ ਇਹ ਵੀ ਸੋਚਦਾ ਹੈ ਕਿ ਜਿਹੜਾ ਘੱਟੋ ਘੱਟ ਜੇ ਬਿਕਰਮ ਮਜੀਠੀਆ ਨੇ ਚੋਣ ਨਹੀਂ ਲੜਨੀ ਤਾਂ ਉਹ ਘੱਟੋ ਘੱਟ ਇਸ ਚੋਣ ਦੀ ਕਮਾਨ ਨੂੰ ਆਪਣੇ ਹੱਥ 'ਚ ਰੱਖਣ ਤੇ ਸਾਰੇ ਅਕਾਲੀਆਂ ਨੂੰ ਉੱਥੇ ਬਹਿ ਕੇ ਲਾਮਬੰਦ ਕਰਨ ਤੇ ਮੋਬਿਲਾਈਜ਼ ਕਰਨ। ਇਹ ਚੀਜ਼ ਅਕਾਲੀ ਦਲ ਸੋਚਦਾ ਹੈ। ਦੇਖੋ, ਜਦੋਂ ਸੀਨੀਅਰ ਪੱਤਰਕਾਰ ਪੰਜਾਬ ਦਾ ਕਿਸੇ ਵੀ ਖਿੱਤੇ ਦਾ ਕੋਈ ਗੱਲ ਕਰਦਾ ਤਾਂ ਉਹਦੇ ਕੋਲੇ ਕੋਈ ਨਾ ਕੋਈ ਜਾਣਕਾਰੀ, ਇਨਫੋਰਮੇਸ਼ਨ ਤੇ ਸੰਕੇਤ ਮੌਜੂਦ ਹੁੰਦੇ ਆ। ਬਿਨਾਂ ਸੰਕੇਤਾਂ ਤੋਂ ਕੋਈ ਪੱਤਰਕਾਰ, ਉਹ ਵੀ ਸੀਨੀਅਰ ਪੱਤਰਕਾਰ, ਤਾਂ ਕਦੇ ਵੀ ਗੱਲ ਨਹੀਂ ਕਰਦਾ। ਇਸ ਕਰਕੇ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਤੇ ਵਾਚਣਾ ਚਾਹੀਦਾ ਹੈ ਕਿ ਬਿਕਰਮ ਮਜੀਠੀਆ ਸ਼ਾਇਦ ਚੁਣਾਵੀ ਮੈਦਾਨ 'ਚ ਉਤਰ ਆਉਣ। ਉਹਨਾਂ ਦੀ ਤਿਆਰੀ ਜਿਹੜੀ ਹੈ ਉਹ ਕਿਸ ਪ੍ਰਕਾਰ ਦੀ ਰਹਿੰਦੀ ਹੈ ਤਾਂ ਸਮਾਂ ਦੱਸੇਗਾ। ਫਿਲਹਾਲ ਸਿਆਸੀ ਮੰਜ਼ਰ ਤੋਂ ਜਿੱਦਾਂ ਦਾ ਅਕਾਲੀ ਦਲ ਦਾ ਰਫੜ ਵਧਿਆ ਆ, ਬਿਕਰਮ ਮਜੀਠੀਆ ਘੱਟ ਹੀ ਨਜ਼ਰ ਆਏ ਆ ਆਪਣੀਆਂ ਪੇਸ਼ੀਆਂ ਤੋਂ ਬਿਨਾਂ ਜਾਂ ਫਿਰ ਇੱਕ ਦੁੱਕਾ ਜਿਹੜੀਆਂ ਉਹਨਾਂ ਨੇ ਜਨਤਕ ਮੁੱਦਿਆਂ ਨੂੰ ਲੈ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ, ਇਸ ਤੋਂ ਬਿਨਾਂ ਬਿਕਰਮ ਮਜੀਠੀਆ ਜਿਹੜੇ ਆ ਉਹ ਨਰਾਦਰ ਨਜ਼ਰ ਆਏ ਆ। ਜਿਮਨੀ ਚੋਣਾਂ ਸਤੰਬਰ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ 'ਚ ਹੋਣ ਦੀ ਆਸ ਹੈ, ਕਿਉਂਕਿ ਹਰਿਆਣੇ ਦੀਆਂ ਚੋਣਾਂ ਦਾ ਜਿਵੇਂ ਐਲਾਨ ਹੋਣਾ, ਨਾਲ ਹੀ ਇਹਨਾਂ ਚਾਰਾਂ ਜਿਮਨੀ ਚੋਣਾਂ ਦਾ ਐਲਾਨ ਵੀ ਕੀਤਾ ਜਾਣਾ ਹੈ। ਕਸੂਤੀ ਸਥਿਤੀ ਇਹ ਹੈ ਕਿ ਅਕਾਲੀ ਦਲ ਲਈ ਇਹ ਸਾਰੀਆਂ ਸੀਟਾਂ ਅਹਿਮ ਨੇ, ਖਾਸ ਕਰਕੇ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ। ਗਿੱਦੜਬਾਹਾ ਸੀਟ ਅਕਾਲੀਆਂ ਨੂੰ ਜਿੱਤਣੀ ਕੋਈ ਔਖੀ ਸੀਟ ਨਹੀਂ ਹੈ, ਅਕਾਲੀਆਂ ਦਾ ਉੱਥੇ ਬਹੁਤ ਤਕੜਾ ਹੋਲਡ ਹੈ। ਪਿਛਲੀ ਵਾਰ ਵੀ ਇੱਕ ਹਜ਼ਾਰ ਵੋਟ ਦੇ ਫਰਕ ਨਾਲ ਡਿੰਪੀ ਢਿੱਲੋਂ ਹੋਰੀਂ ਹਾਰੇ ਹੈ, ਕੋਈ ਬਹੁਤਾ ਫਰਕ ਜਿਹੜਾ ਆ ਉਹ ਨਹੀਂ ਹੈ। ਡੇਰਾ ਬਾਬਾ ਨਾਨਕ ਕਾਫੀ ਔਖੀ ਸੀਟ ਮੰਨੀ ਜਾਂਦੀ ਹੈ, ਪਰ ਇਹ ਵੀ ਚਰਚਾ ਹੈ ਕਿ ਡੇਰਾ ਬਾਬਾ ਨਾਨਕ ਦੇ ਉੱਤੇ ਪਿਛਲੀ ਵਾਰ ਰਵੀ ਕਰਨ ਕਾਹਲੋਂ ਜਿਹੜੇ ਆ ਉਹ ਮਹਿਜ਼ ਪੰਜ ਸੌ ਵੋਟ ਤੇ ਹਾਰੇ ਆ। ਇਹ ਹੁਣ ਸਵਾਲ ਪੈਦਾ ਹੁੰਦਾ ਕਿ ਡੇਰਾ ਬਾਬਾ ਨਾਨਕ ਸੀਟ ਕਿੱਡੀ ਤਕੜਾਈ ਨਾਲ ਜਿੱਤੀ ਜਾਂਦੀ ਹੈ, ਕਿਉਂਕਿ ਰਵੀ ਕਰਨ ਕਾਹਲੋਂ ਹੁਣ ਜਿਹੜੇ ਆ ਉਹ ਭਾਜਪਾ 'ਚ ਜਾ ਚੁੱਕੇ ਆ ਤੇ ਅਕਾਲੀ ਦਲ ਤੇ ਭਾਜਪਾ ਦੀ ਵੋਟ ਵੰਡੀ ਜਾਂਦੀ ਹੈ ਜਾਂ ਕੀ ਹੁੰਦਾ, ਇਹ ਹੁਣ ਦੇਖਣ ਵਾਲੀ ਗੱਲ ਹੋਵੇਗੀ। ਸੁਖਜਿੰਦਰ ਸਿੰਘ ਰੰਧਾਵਾ ਉੱਥੇ ਆਪਣਾ ਚੰਗਾ ਦਮਖਮ ਰੱਖਦੇ ਆ, ਇਹਦੇ 'ਚ ਵੀ ਕੋਈ ਸ਼ੱਕ ਨਹੀਂ। ਜੇ ਬਿਕਰਮ ਮਜੀਠੀਆ ਉੱਥੇ ਚਲੇ ਜਾਂਦੇ ਆ, ਮੰਨ ਲਿਆ ਜਾਂਦਾ ਹੈ ਕਿ ਬਿਕਰਮ ਮਜੀਠੀਆ ਡੇਰਾ ਬਾਬਾ ਨਾਨਕ ਚਲੇ ਗਏ, ਆਪਾਂ ਪੰਜ ਮਿੰਟ ਲਈ ਮੰਨ ਲੈਂਦੇ ਹਾਂ ਕਿ ਮੂਲਧਨ ਸੌ ਹੈ, ਤੇ ਬਿਕਰਮ ਮਜੀਠੀਆ ਜੇ ਡੇਰਾ ਬਾਬਾ ਨਾਨਕ ਚਲੇ ਗਏ ਤਾਂ ਇਹਦਾ ਮਤਲਬ ਇਹ ਹੈ ਕਿ ਸਿੱਧੀ ਟੱਕਰ ਹੈ ਜਿਹੜੀ ਉਹ ਬਿਕਰਮ ਮਜੀਠੀਆ ਤੇ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਦੇ ਵਿਚਕਾਰ ਹੋਣੀ ਹੈ। ਦੋਵੇਂ ਆ ਮਾਝੇ ਦੇ ਅੰਦਰ ਅਕਾਲੀ ਕਾਂਗਰਸੀ ਧੜਿਆਂ ਦੇ ਵਿੱਚ ਇੱਕ ਦੂਜੇ ਨਾਲ ਸਿੰਗ ਭਿੜਾਉਣ ਵਾਲੇ, ਇੱਕ ਦੂਜੇ ਨਾਲ ਹਰ ਸਮੇਂ ਜਿਹੜਾ ਉਹ ਸਿਆਸੀ ਆਡਾ ਲਾਉਣ ਵਾਲੇ ਆਗੂ ਨੇ। ਸੁਭਾਵਿਕ ਜਿਹੀ ਗੱਲ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਪਰਿਵਾਰ ਚੋਂ ਹੀ ਕੋਈ ਬੰਦਾ ਚੋਣ ਲੜੇਗਾ ਤਾਂ ਇਹ ਬੜੀ ਦਿਲਚਸਪ ਲੜਾਈ ਹੋ ਜਾਣੀ ਹੈ। ਵੇਖਣਾ ਇਹ ਹੈ ਕਿ ਅਕਾਲੀ ਦਲ ਹੁਣ ਟਿਕਟ ਦਿੰਦਾ ਮਜੀਠੀਆ ਹੋਰਾਂ ਨੂੰ ਕਿ ਨਹੀਂ ਦਿੰਦਾ, ਜਾਂ ਫਿਰ ਜਿਹੜਾ ਕਮਾਨ ਸੰਭਾਲ ਕੇ ਉਹਨਾਂ ਨੂੰ ਕਿਸੇ ਵਰਕਰ ਨੂੰ ਟਿਕਟ ਦਿੱਤੀ ਜਾਂਦੀ ਹੈ, ਤਾਂ ਸਮਾਂ ਦੱਸੇਗਾ। ਪਰ ਜਿਹੜੇ ਸੰਕੇਤ ਰੰਧਾਵਾ ਹੋਰਾਂ ਨੇ ਦਿੱਤੇ ਉਹ ਤੋਂ ਸਪਸ਼ਟ ਹੈ ਕਿ ਅਕਾਲੀ ਦਲ ਬਿਕਰਮ ਮਜੀਠੀਆ ਦੀ ਉਮੀਦਵਾਰੀ ਨੂੰ ਲੈ ਕੇ ਕੁਝ ਸੋਚ ਵਿਚਾਰਤਾ ਜ਼ਰੂਰ ਕਰ ਰਿਹਾ ਹੈ।